ਐਮਪੀ ਸਾਹਿਬ, ਅਸੀਂ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ ਕਿ ਇੱਥੇ ਧੱਕਾ ਬਸਤੀ ਹੈ ਜੀ, ਆਜ਼ਾਦੀ ਤੋਂ ਲੈ ਕੇ ਅੱਜ ਤੱਕ ਉਹਨਾਂ ਨੂੰ।
ਇਹ ਤੁਹਾਡੀ ਹੈ?
ਹਾਂਜੀ, ਆਜ਼ਾਦੀ ਤੋਂ
ਐਸੇ ਤੁਸੀਂ ਹੈ ਨਹੀਂ ਤੇ ਮੈਂ ਪਿੱਛੇ ਤੁਹਾਡੀ ਗੱਲ ਕਰਕੇ ਆਇਆ।
ਹਾਂਜੀ।
ਉੱਥੇ ਖੜ ਕੇ ਐਸਡੀਐਮ ਵੀ ਸੀ ਤੇ ਅਫਸਰ ਵੀ ਸੀਗੇ।
ਹਾਂਜੀ। ਹਾਂਜੀ।
ਗੱਲ ਇਹ ਹੈ ਕਿ ਸਦਾ ਤੁਸੀਂ ਅੰਦਰ ਦਰਿਆ ਦੇ ਰਹਿ ਨਹੀਂ ਸਕਦੇ।
ਇਹੀ ਹੈ ਜੀ।
ਅਸੀਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਬਾਹਰ ਜਗ੍ਹਾ ਦੇ ਦਈਏ।
ਬਿਲਕੁਲ ਜੀ, ਇਹੀ ਮੰਗ ਹੈ।
ਤੇ ਨਾਲ ਘਰ ਬਣਾਉਣ ਨੂੰ ਪੈਸੇ।
ਬਿਲਕੁਲ।
ਮੈਂ ਇਹਦੀ ਪੈਰਵਾਈ ਕਰੂੰਗਾ।
ਠੀਕ ਹੈ ਸਰ।
ਮੈਂ ਹੁਣ ਵੀ ਉੱਥੇ ਗੱਲ ਕਰਕੇ ਆਇਆ, ਕੱਲ ਨੂੰ ਹੀ ਤੁਹਾਡੀ ਗੱਲ ਡੀਸੀ ਨਾਲ ਕਰਾਂਗਾ। ਅਸੀਂ ਤੁਹਾਨੂੰ ਹੋਰ ਜਗ੍ਹਾ ਦਵਾਉਂਦੇ। ਕਿੰਨੇ ਕਿੰਨੇ ਮਰਲੇ ਜਗ੍ਹਾ ਚਾਹੀਦੀ ਹੈ?
ਪੰਜ ਪੰਜ, ਜੋ ਕਾਨੂੰਨ ਦਾ, ਜੋ ਸਰਕਾਰ ਦੀ।
ਤੁਸੀਂ ਬਿਲਕੁਲ ਜਾਇਜ਼ ਕਹਿ ਰਹੇ, ਪੰਜ ਪੰਜ ਮਰਲੇ ਤੁਹਾਨੂੰ ਜਗ੍ਹਾ ਦਵਾਉਂਦੇ। ਇੱਕ ਤਾਂ ਕੋਈ ਚੰਗੀ ਜਗ੍ਹਾ ਹੋਵੇ।
ਹਾਂਜੀ।
ਇਹ ਸਾਰੇ ਜਿਹੜੇ ਦਰਿਆ ਦੇ ਵਿੱਚ ਪਾਣੀ 'ਚ ਹੁਣ ਡੁੱਬੇ ਹੋਏ ਘਰ ਤੁਹਾਡੇ ਆ ਸਾਰੇ?
ਇਹ ਜੀ ਸਾਰਾ ਨੀਹਾਂ ਤੋਂ ਉਖੜ ਜਾਂਦੇ ਜੀ।
ਪਹਿਲਾਂ ਤਾਂ ਇਹ ਦੱਸੋ ਵੀ ਕੋਈ ਰਾਸ਼ਨ ਪਾਣੀ ਦੀ ਕਿਸੇ ਤਰ੍ਹਾਂ ਦੀ ਘਾਟ ਤਾਂ ਨਹੀਂ ਹੈ?
ਨਹੀਂ ਜੀ, ਸੰਸਥਾ ਵਾਲੇ ਦੇ ਰਹੇ ਆ ਜੀ ਬਸ।
ਅਸੀਂ ਭੇਜ ਦਿੰਦੇ। ਤਾਂ ਦੂਸਰੀ ਗੱਲ ਇਹ ਹੈ ਕਿ ਮੈਂ ਕੱਲ ਨੂੰ ਡੀਸੀ ਨਾਲ ਮੀਟਿੰਗ ਰੱਖੀ ਹੈ। ਤੁਹਾਨੂੰ ਪੰਜ ਪੰਜ ਮਰਲੇ ਦੇ ਬਾਹਰ ਪਲਾਟ ਦਵਾਉਂਦੇ ਕਿਤੇ ਚੰਗੀ ਜਗ੍ਹਾ, ਜਿੱਥੇ ਤੁਸੀਂ ਫੇਰ ਨਾ ਤੁਹਾਨੂੰ ਉਜਾੜਨਾ ਪਵੇ, ਤੁਸੀਂ ਉੱਥੇ ਆਪਣੇ ਘਰ ਬਣਾ ਲਓ।
ਪਰ ਸਰ, ਇੱਕ ਤੁਹਾਡੇ ਧਿਆਨ 'ਚ ਹੋਰ ਕਰ ਦਈਏ, ਕਿਉਂਕਿ ਤੁਸੀਂ ਸਾਡੀ ਗੱਲ ਗਾਂਹ ਰੱਖਣੀ। ਜਦੋਂ 23 ਦੇ ਵਿੱਚ ਸਾਰਾ ਪਿੰਡ ਹੀ ਰੁੜ ਗਿਆ ਸੀ ਜੀ, 80 90 ਘਰ ਨੀਹਾਂ ਤੋਂ ਹੀ ਚੱਕੇ ਗਏ। ਉਸ ਤੋਂ ਬਾਅਦ ਸਾਨੂੰ ਨਲ ਮੰਡੀ 'ਚ ਬੈਠਣ ਨੂੰ ਜਗ੍ਹਾ ਦੇ ਦਿੱਤੀ। ਉੱਥੇ ਸਾਡੇ ਦੋ ਨੌਜਵਾਨ ਜਿਹੜੇ ਪਾਣੀ 'ਚ ਡੁੱਬ ਗਏ ਸੀ ਜੀ। ਉਸ ਤੋਂ ਬਾਅਦ ਇੱਕ ਸਰ, ਉਸ ਤੋਂ ਬਾਅਦ ਸਾਨੂੰ ਅਫਸਰਾਂ ਨੇ ਨਾਲ ਲਿਜਾ ਕੇ, ਡੀਐਸਪੀ, ਐਸਐਚਓ, ਐਸਡੀਐਮ, ਤਹਿਸੀਲਦਾਰ, ਇਹਨਾਂ ਨੇ ਸਾਨੂੰ ਨਾਲ ਲਿਜਾ ਕੇ ਜਮਸ਼ੇਰ ਪਿੰਡ ਸੀਗਾ ਲਾਗੇ, ਉੱਥੇ ਸਾਨੂੰ ਜਿਹੜੀ ਜਗ੍ਹਾ ਦੇ ਦਿੱਤੀ ਜੀ ਵੀ ਆਹ ਜ਼ਮੀਨ ਤੁਹਾਡੀ ਆ, ਇੱਥੇ ਤੁਸੀਂ ਸਵੇਰੇ ਆ ਕੇ ਪੰਜ ਪੰਜ ਮਰਲੇ ਤੁਹਾਨੂੰ ਪਲਾਟ ਦਿੱਤੇ ਜਾਣਗੇ।
ਉਹ ਵੀ ਉਹ ਦੱਸਿਆ ਉੱਥੇ ਉਹਨਾਂ ਨੇ।
ਜਦੋਂ ਸੰਸਕਾਰ ਕਰਤਾ ਜੀ, ਉਹਦੀ ਵੀਡੀਓ ਆ, ਜਦੋਂ ਸੰਸਕਾਰ ਕਰਤਾ ਸਾਰਾ ਪ੍ਰਸ਼ਾਸਨ ਮੰਨ ਕੇ ਬਾਅਦ ਦੇ ਵਿੱਚ ਮੁੱਕ
ਇਹ ਗਰੀਬਾਂ ਨਾਲ ਹਮੇਸ਼ਾ ਹੀ ਧੋਖਾ ਹੁੰਦਾ ਆ, ਇਹ ਜਿਹੜੀ ਸਰਕਾਰ ਹੈ।
ਮੈਂ ਤੁਹਾਡੇ ਤੋਂ ਪਹਿਲਾਂ ਦੱਸਦਾ, ਮੈਂ ਕਿਹਾ ਇਹ ਇਹਨਾਂ ਨੇ ਜਦੋਂ ਮੁੱਖ ਮੰਤਰੀ ਸੀ, ਇਹਨਾਂ ਨੇ ਤਾਂ ਸੀਲਿੰਗ ਐਕਟ ਵੀ ਕਰਤਾ ਸੀ ਜੀ ਆਪਣੀ।
ਮੈਂ ਤਾਂ ਕਰਿਆ ਸੀਗੇ ਪੰਜ ਪੰਜ ਮਰਲੇ ਤੁਹਾਨੂੰ ਸਭ ਨੂੰ ਮਿਲਣ।
ਬਿਲਕੁਲ।
ਇਹਨਾਂ ਨੇ ਉਹ ਕੰਮ ਰੋਕਿਆ ਵਾ, ਪਰ ਤੁਹਾਡਾ ਤਾਂ ਜਾਇਜ਼ ਗੱਲ ਹੈ ਕਿ ਤੁਹਾਡੇ ਅੰਦਰ ਘਰ ਹੈ, ਤੁਹਾਨੂੰ ਇੱਥੇ ਤੇ ਜੇ ਪੱਟਣਾ ਹੈ ਤਾਂ ਤੁਹਾਨੂੰ ਘਰ ਦੇਣੇ ਚਾਹੀਦੇ।
ਉਦਾਂ ਗੁਜ਼ਾਰਾ ਨਹੀਂ ਹੈਗਾ।
ਫਿਕਰ ਨਾ ਕਰੋ, ਤੁਹਾਡਾ ਮੈਂ ਕਰੂੰਗਾ।
ਇਹ ਸਰ ਇਹ ਨਾ ਹਰ ਸਾਲ ਹੀ ਜੀ, ਇਹ ਦਰਿਆ ਦੇ ਪਰਲੇ ਬੰਨੇ ਆ ਨਾ ਬੰਨ ਦੇ, ਇਹ ਹਰ ਸਾਲ ਥੋੜਾ ਵੀ ਦਰਿਆ ਓਵਰਲੋਡ ਹੁੰਦਾ ਤਾਂ ਵੀ ਇਹ ਘਰ ਦੇ ਨੁਕਸਾਨ ਹੁੰਦੇ।
ਅੱਜ ਮੈਂ ਹੈਗਾ ਐਮਪੀ।
ਹਾਂਜੀ, ਬਿਲਕੁਲ।
ਜਿੰਨਾ ਮੇਰਾ ਜ਼ੋਰ ਹੈ ਮੈਂ ਚਲਾਉਂਗਾ।
ਬਿਲਕੁਲ ਜੀ, ਬਿਲਕੁਲ।
ਤੇ ਜੇ ਨਹੀਂ ਤਾਂ 1.5 ਸਾਲ ਕੱਢ ਲਓ, ਕਾਂਗਰਸ ਪਾਰਟੀ ਦੀ ਸਰਕਾਰ ਆ ਗਈ, ਤੁਹਾਨੂੰ ਘਰ ਜੇ ਨਵੇਂ ਨਾ ਦਿੱਤੇ ਨਾ ਤਾਂ ਮੈਨੂੰ ਫੜ ਲਿਓ।
ਨਹੀਂ, ਤੁਸੀਂ ਸਰ ਮਾੜਾ ਹੱਲਾ ਮਾਰੋ, ਬਾਕੀ ਅਸੀਂ
ਪੂਰਾ ਹੱਲਾ ਮਾਰਾਂਗਾ, ਪੂਰਾ।
ਪੰਜ ਮਰਲੇ ਇੱਕ
ਸਾਡੇ ਕੋਲ ਬੇੜੀ ਅੱਜ ਲੈਣ ਗਏ ਸੀ ਸਾਡੇ ਬੰਦੇ, ਸਾਨੂੰ ਬੇੜੀ ਨਹੀਂ ਸਾਨੂੰ ਮਿਲੀ ਸੀਗੀ ਇੱਥੋਂ ਲੰਘਣ ਨੂੰ।
ਉਹ ਐਸਡੀਐਮ ਮੈਡਮ ਕਿੱਧਰ ਹੈ?
ਬੇੜੀ ਚਾਹੀਦੀ।
ਉਹ ਇੰਸਪੈਕਟਰ ਸਾਹਿਬ, ਇਹਨਾਂ ਨੂੰ ਇੱਕ ਕਿਸ਼ਤੀ ਦਾ ਦਿਓ ਨਾ ਇਹਨਾਂ ਨੂੰ, ਬੇੜੀ ਦੇ ਦਿਓ ਇਹਨਾਂ ਨੂੰ।
ਸਰ, ਗੱਲ ਕਰਨ ਦਿਓ, ਗੱਲ ਕਰਨੀ ਹੈ।
ਇੱਕ ਮਿੰਟ, ਇਹਨਾਂ ਨੂੰ ਇੱਕ ਬੇੜੀ ਦੇ ਦਿਓ।
ਠੀਕ ਹੈ ਸਰ, ਠੀਕ ਹੈ।
ਹੈਗਾ ਤੁਹਾਡੇ ਪਾਸ ਇੰਤਜ਼ਾਮ?
ਕਰਵਾ ਦਿੰਦੇ ਸਰ, ਮੈਂ ਮੈਡਮ ਕਿੱਥੇ?
ਇਹ ਕਰਾਉਣਗੇ।